ਵਾਸਤੇ ਹਾਲ ਦਾ ਨੀਂਹ ਪੱਥਰ ਰੱਖਣ ਜਾ ਰਹੇ ਨੇ ਸਤਿਗੁਰੂ ਜੀ। ਇਸ ਵੇਲੇ ਕੰਮ ਸ਼ੁਰੂ ਕਰਨ ਜਾ ਰਹੇ ਨੇ। ਕਿਰਪਾ ਕਰਿਓ, ਮਿਸਤਰੀ ਸਿੰਘਾਂ ਦੇ, ਮਜ਼ਦੂਰ ਸਿੰਘਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਸਤਿਗੁਰੂ ਜੀ। ਚਰਨਾਂ ਕਮਲਾਂ ਦਾ ਪਿਆਰ ਬਖਸ਼ਿਸ਼ ਕਰਨਾ ਸਤਿਗੁਰੂ ਜੀ, ਕਿਰਪਾ ਕਰੋ। ਇਸ ਵੇਲੇ ਜੈਕਾਰੇ ਦੀ ਗੂੰਜ ਦੇ ਨਾਲ ਤੱਕ ਲਾਉਣ ਦੀ ਆਗਿਆ ਬਖਸ਼ਿਸ਼ ਕਰੋ। ਸਿੰਘ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੈ ਨਾਨਕ ਨਾਮ।
ਸੁਨਾਮ ਵਾਲੇ ਖੇਤਾਂ ਦੇ ਵਿੱਚ ਪਹੁੰਚੇ ਜੋ ਪਾਈਪਲਾਈਨ ਦਾ ਵੱਡਾ ਪ੍ਰੋਜੈਕਟ ਸੀ, ਯਾਨੀ ਉਦਘਾਟਨ ਕੀਤਾ, ਤੁਸੀਂ ਕੀ ਕਹੋਗੇ ਇਹਦੇ ਬਾਰੇ ਜੀ? ਕਿੰਨੇ ਕੁ ਦਾ ਪ੍ਰੋਜੈਕਟ ਸੀ?
ਦੇਖੋ, ਲਗਭਗ ਬਾਰਾਂ ਕਿਲੋਮੀਟਰ ਲੰਬੇ ਇਲਾਕੇ ਦੇ ਵਿੱਚ ਪਾਈਪਲਾਈਨ ਜਿਹੜੀ ਆ ਉਹ ਪੈਣੀ ਆ। ਇਹਦੇ ਉੱਤੇ ਦੋ ਕਰੋੜ ਪੰਜਾਹ ਲੱਖ ਰੁਪਏ ਦਾ ਖਰਚਾ ਆਉਣਾਗਾ ਔਰ ਬਹੁਤ ਵੱਡੀ ਜਿਹੜੀ ਆ ਛਾਜਲੀ ਪਿੰਡ ਦੇ ਕਿਸਾਨਾਂ ਦੀ, ਰਾਮਗੜ੍ਹ ਦੇ ਬੰਦੇ ਪਿੰਡ ਦੇ ਕਿਸਾਨਾਂ ਦੀ, ਇਸ ਏਰੀਏ ਦੇ ਕਿਸਾਨਾਂ ਦੀ ਮੰਗ ਸੀਗੀ ਕਿ ਸਾਡੇ ਖੇਤਾਂ ਨੂੰ ਜਿਹੜਾ ਉਹ ਨਹਿਰੀ ਪਾਣੀ ਲਾਇਆ ਜਾਵੇ। ਸੋ ਮੰਗ ਜਿਹੜੀ ਪੂਰੀ ਹੋਈ ਆ। ਮੈਂ ਸਾਰੇ ਕਿਸਾਨ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾਗਾ, ਬਹੁਤ ਬਹੁਤ ਮੁਬਾਰਕਬਾਦ ਕਿ ਅੱਜ ਜਿਹੜਾ ਨਹਿਰੀ ਪਾਣੀ ਆ ਔਰ ਲਗਭਗ ਚਾਲੀ ਪੰਤਾਲੀ ਸਾਲਾਂ ਬਾਅਦ ਪਾਈਪਾਂ ਦੇ ਰਾਹੀਂ ਉਹਨਾਂ ਦੇ ਖੇਤਾਂ ਤੱਕ ਪਹੁੰਚ ਰਿਹਾਗਾ ਔਰ ਜਿਹੜਾ ਪਾਣੀ ਸਾਡੇ ਕੋਲੇ ਆ, ਪੰਜਾਬ ਦਾ ਪਾਣੀ, ਉਹਦੀ ਇੱਕ ਇੱਕ ਬੂੰਦ ਜਿਹੜੀ ਆ ਅਸੀਂ ਖੇਤਾਂ ਤੱਕ ਲੈ ਕੇ ਜਾਵਾਂਗੇ। ਸਰਦਾਰ ਭਗਵੰਤ ਸਿੰਘ ਮਾਨ ਦਾ, ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਸੁਪਨਾ ਗਾ ਕਿ ਨਹਿਰੀ ਪਾਣੀ ਜਿਹੜਾ ਉਹ ਹਰੇਕ ਖੇਤ ਜਾਵੇ ਔਰ ਖੇਤ ਦੀ ਜਿਹੜੀ ਪ੍ਰੋਡਕਸ਼ਨ ਆ, ਚਾਹੇ ਕਣਕ ਆ ਚਾਹੇ ਝੋਨਾ, ਉਹਦੇ ਵਿੱਚ ਵੀ।